ਕੀ ਕਹਿਣਾ ਚਾਹੋਗੇ? ਤੁਹਾਡੇ ਆਦੇ ਸੜਕ ਜਿਹੜੀ ਤੁਹਾਡੇ ਆਦੇ ਦੀ ਚੌਕ ਵਾਲੀ ਸੜਕ ਹੈ, ਉੱਥੇ ਬਣਾਈ ਗਈ ਹੈ। ਅਹ ਮੁੱਢੋਂ ਦੱਸੋ ਕੀ ਤੁਹਾਨੂੰ ਕਿੱਥੇ ਮਹਿਸੂਸ ਹੈ ਵੀ ਸੜਕ ਸਹੀ ਨਹੀਂ ਬਣੀ?
ਔਰ ਉੱਥੇ ਕੋਈ ਸਾਫ਼ ਸਫਾਈ ਨਹੀਂ ਕੀਤੀ ਗਈ। ਇਹਨਾਂ ਦਾ ਸੁਪਰਵਾਈਜ਼ਰ ਸੀਗਾ, ਮੈਂ ਨਾਮ ਨਹੀਂ ਜਾਣਦਾ ਉਹਨਾਂ ਦਾ। ਉਹਨਾਂ ਨੂੰ ਮੈਂ ਕਿਹਾ ਤੁਸੀਂ ਸਫਾਈ ਕਰਵਾਓ, ਪਰ ਉਹਨਾਂ ਨੇ ਕੁਝ ਨਹੀਂ ਕਿਹਾ। ਮੈਂ ਇੱਕ ਆਦਾ ਬੰਦਾ ਮਜ਼ਦੂਰ ਬੁਲਾ ਕੇ ਸਫਾਈ ਕਰਵਾਈ ਹੈ ਰੋਡ ਤੇ, ਪਰ ਇਹਨਾਂ ਨੇ ਕੁਝ ਨਹੀਂ ਕੀਤਾ, ਸਿਰਫ ਹਵਾ ਮਾਰੀ ਹੈ ਔਰ ਉਹਨਾਂ ਤੋਂ ਉੱਪਰ ਅ, ਲੇਪਾ ਪੋਤੀ ਕਰਤੀ ਹੈ। ਉਸ ਤੋਂ ਬਾਅਦ ਮੈਂ ਸਵੇਰ ਈਓ ਸਾਹਿਬ ਕੋਲ ਵੀ ਆਇਆ, ਉਹਨਾਂ ਨੂੰ ਮੈਂ ਪੁੱਛਿਆ ਵੀ ਕੀ ਰਿਕੁਆਇਰਮੈਂਟ ਹੈ, ਮੈਨੂੰ ਟੈਂਡਰ ਦੀ ਕਾਪੀ ਦਿਓ। ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਕਹਿ ਕੇ ਤੇ ਉੱਠ ਕੇ ਚਲੇ ਗਏ। ਔਰ ਕੋਈ ਸੁਣਵਾਈ ਨਹੀਂ ਜੀ।
ਮਤਲਬ ਕੋਈ ਸੁਣਵਾਈ ਨਹੀਂ? ਵਰਬਲ ਕੁਛ ਨਹੀਂ ਦਿੱਤਾ ਤੁਹਾਨੂੰ?
ਨਾ, ਉਹ ਕਹਿੰਦੇ ਅਸੀਂ ਦੇ ਹੀ ਨਹੀਂ ਸਕਦੇ।
ਮਤਲਬ, ਅਹ ਦੇ ਨਹੀਂ ਸਕਦੇ, ਕੋਈ ਗੱਲਬਾਤ ਕਰਨ ਤੋਂ ਇਨਕਾਰ ਕਰਤਾ?
ਹਾਂਜੀ। ਹਾਂ, ਬਿਲਕੁਲ ਇਨਕਾਰ ਕੀਤਾ ਜੀ।
ਮਤਲਬ ਕਿ ਜਿੱਥੇ ਵਿਕਾਸ ਕੀਤਾ ਜਾ ਰਿਹਾ ਹੈ, ਜਿਨ੍ਹਾਂ ਵਾਸਤੇ ਵਿਕਾਸ ਕੀਤਾ ਜਾ ਰਿਹਾ, ਉਹਨਾਂ ਦੀ ਸੁਣਵਾਈ ਵੀ ਨਹੀਂ ਕੀਤੀ ਜਾ ਰਹੀ?
ਮੈਂ ਉਹਨਾਂ ਨੂੰ ਨਹੀਂ ਕਰ ਰਹੀ, ਕੋਈ ਸੁਣਵਾਈ ਨਹੀਂ ਕਰ ਰਹੀ।
ਹੁਣ ਫਿਰ ਤੁਸੀਂ ਅਗਲਾ ਕਦਮ ਕੀ ਉਠਾਉਣ ਜਾ ਰਹੇ ਹੋ?
ਅਸੀਂ ਆਰਟੀਆਈ ਲਗਾਵਾਂਗੇ ਜੀ, ਬਾਕੀ ਸ਼ਿਕਾਇਤ ਕਰਾਂਗੇ, ਡੀਸੀ ਮੈਡਮ ਨੂੰ ਵੀ ਮਿਲਾਂਗੇ ਉਹਨੇ ਜਾ ਕੇ।
ਕੋਈ ਲਿਖਤੀ ਤੌਰ ਤੇ ਸ਼ਿਕਾਇਤ ਕੀਤੀ ਹੈ?
ਨਹੀਂ, ਹੁਣ ਕਰਾਂਗੇ ਜੀ, ਅੱਜ ਕਰਾਂਗੇ।
ਹਾਂਜੀ।
ਹਾਂਜੀ।
ਕੀ ਸਰ, ਸ਼ੁਭ ਨਾਮ ਆਪਣਾ?
ਮੇਰਾ ਸਰ ਹਰਭਜਨ ਸਿੰਘ ਜੁਗਨੂ, ਸਮਾਜ ਸੇਵਕ, ਪਿੰਡ ਖੂਹੀ ਖੇੜਾ ਤੋਂ। ਸੋ ਪਿਛਲੇ ਦਿਨੀ ਤੁਸੀਂ ਦੇਖਿਆ ਸੀ ਜਿਵੇਂ ਸਾਡੇ ਖੂਹੀ ਖੇੜੇ ਦੇ ਵੀ ਕੁਝ ਮਸਲੇ ਸੀ ਸਟੇਡੀਅਮ ਦੇ, ਤੇ ਉਹ ਵੀਰ ਗਏ ਸੀ ਪੱਤਰਕਾਰ ਭਰਾ ਸਾਡੇ। ਤੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਬਾਈ ਜੀ ਵੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਮਾਨ ਸਾਹਿਬ ਵਰਗਾ ਇਮਾਨਦਾਰ, ਜੇ ਇਹ ਢਾਹ ਲਾਉਂਦੇ ਆ ਅੱਜ ਅੱਜ ਕੀ ਸਾਹਿਬ ਦੇ ਨਾਲ ਹੈ, ਮਾਨ ਸਾਹਿਬ ਦੇ ਇਮਾਨਦਾਰੀ ਦੇ ਲੀਕ ਨਾ ਲੱਗੇ ਤੇ ਆਪਾਂ ਉੱਥੇ ਪਹੁੰਚ ਕੇ ਤੇ ਕੀ ਉਹ ਆਪਦਾ ਬੰਦਾ ਵੀ ਨਹੀਂ ਭੇਜ ਸਕਦੇ ਸੀ ਇੱਕ ਇੱਥੇ ਜੀ? ਤਾਂ ਇਹਨਾਂ ਗੱਲਾਂ ਤੋਂ ਕੀ ਸਾਬਤ ਹੁੰਦਾ ਹੈ ਜੀ? ਇਮਾਨਦਾਰੀ ਨਾਲ ਮਾਨ ਸਾਹਿਬ ਕੰਮ ਕਰ ਰਹੇ ਆ, ਪਰ ਇਹ ਥੱਲਿਓਂ ਢਾਹ ਲਾ ਰਹੇ ਆ, ਅਕਸ ਤਾਂ ਮਾਨ ਸਾਹਿਬ ਦਾ ਖਰਾਬ ਹੋ ਰਿਹਾ ਜੀ। ਅਸੀਂ ਤਾਂ ਮਾਨ ਸਾਹਿਬ ਦੇ ਹੱਕ ਵਾਸਤੇ, ਆਮ ਆਦਮੀ ਪਾਰਟੀ ਦੇ ਹੱਕ ਵਾਸਤੇ, ਲੋਕਾਂ ਦੇ ਹਿੱਤ ਵਾਸਤੇ ਲੋਕਾਂ ਨੂੰ ਜਗਾ ਕੇ ਛੱਡਾਂਗੇ ਜੀ। ਨਾ ਅਸੀਂ ਕਿਸੇ ਇੱਕ ਰੁਪਈਏ ਦੇ ਕਾਣੇ ਆ, ਕਿਸੇ ਦੇ ਨਾ ਰਵਾਦਾਰ ਆ। ਥਾਂ ਥਾਂ ਤੇ ਤੁਸੀਂ ਪਿੰਡਾਂ ਦੇ ਵਿੱਚੋਂ ਵੀ ਜਾ ਕੇ ਹਾਲਾਤ ਦੇਖ ਲਓ ਬਾਈ ਜੀ। ਮੈਂ ਤਾਂ ਇੱਕ ਬੇਨਤੀ ਕਰੂੰਗਾ, ਆਰਟੀਆਈ ਵੀਰ ਕਹਿੰਦੇ ਆ ਪਾਉਣ ਨੂੰ, ਪੜ੍ਹੇ ਲਿਖੇ ਮੁੰਡੇ ਆ, ਆਰਟੀਆਈ ਵੀ ਪਾਓ, ਪਰ ਨਾਲ ਫਿਜ਼ੀਕਲ ਜਾਂਚ ਦੀ ਮੰਗ ਕਰੋ। ਜਿਹੜਾ ਫਿਜ਼ੀਕਲ ਜਾਂਚ ਦੇ ਵਿੱਚ ਕੰਮ ਹੋਣਾ ਉਹ ਆਰਟੀਆਈ 'ਚ ਨਹੀਂ ਹੋਣਾ। ਕਾਗਜ਼ ਤਾਂ ਪੂਰੇ ਕਰਕੇ ਦਿਖਾ ਦੇਣਗੇ ਵੀ ਸਾਡਾ ਫੰਡ ਆਇਆ, ਅਸੀਂ ਇੱਥੇ ਲਾਤਾ, ਉਹ ਲਾਤਾ, ਪਰ ਫਿਜ਼ੀਕਲ ਜਾਂਚ ਆ ਜਿਹੜੀ ਔਨ the spot ਉਹ ਤੋਂ ਸੈਂਪਲ ਭਰਾ ਕੇ ਚੈੱਕ ਕਰਾਓ, ਜਿਹਦੇ ਨਾਲ ਇਹਨਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ, ਫੇਰ ਇਹਨਾਂ ਦੀ ਚੀਕ ਨਿਕਲੂਗੀ ਵੀ ਕਿਹਦਾ ਹਿੱਸਾ ਪੱਤੀ ਕਿੰਨਾ ਹੈ। ਸੋ ਇਹ ਸਾਡੀ ਤਾਂ ਬੇਨਤੀ ਹੈ, ਮਾਨ ਸਾਹਿਬ ਦੀ ਸਰਕਾਰ ਹੈ।
ਮਤਲਬ ਕਿ ਦੋਸ਼ ਲਗਾਏ ਜਾ ਰਹੇ ਨੇ ਤੁਹਾਡੇ ਵੱਲੋਂ ਵੀ ਅਹ, ਜਿਹੜੇ ਵਿਕਾਸ ਕਾਰਜ ਕਰਵਾਏ ਨੇ ਉਹਨਾਂ ਵਿੱਚ ਘਪਲੇ ਹੋ ਰਹੇ ਨੇ, ਉਹਨਾਂ ਵਿੱਚ ਨੁਕਸਾਨ ਪਹੁੰਚਾਇਆ ਜਾ ਰਿਹਾ, ਪਾਰਟੀ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ
ਬਾਈ ਜੀ ਇੱਕ
ਬਿਲਕੁਲ
ਤੇ ਅਹ, ਜਿਹੜਾ
ਹਾਂ ਬਿਲਕੁਲ
ਬਿਲਕੁਲ
ਸ਼ਹਿਰ ਦਾ ਫੰਡ ਹੈ ਉਹਦੇ ਵਿੱਚ ਵੀ ਘਪਲਾ ਕੀਤਾ ਜਾ ਰਿਹਾ।
ਬਿਲਕੁਲ ਬਾਈ ਜੀ, ਇੱਕ ਗੱਲ ਦੱਸੋ,
ਬਾਈ ਜੀ,
ਮਾਨ ਸਾਹਿਬ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਆ ਬਈ।
ਮਾਨ ਸਾਹਿਬ ਦੀ ਇਮਾਨਦਾਰੀ ਤੇ ਕੋਈ ਸ਼ੱਕ ਹੈ ਕਿਸੇ ਨੂੰ? ਨਹੀਂ ਹੈਗਾ ਜੀ। ਪਰ ਕਦੇ ਵੀ ਕੋਈ ਸੜਕ ਬਣਦੀ ਹੈ ਬਾਈ ਜੀ, ਉਹਨੂੰ ਪਹਿਲਾਂ ਜੇਸੀਬੀ ਦੇ ਨਾਲ ਜਾਂ ਉਹਦੇ ਨਾਲ ਕੱਚਾ ਕੀਤਾ ਜਾਂਦਾ, ਜਿੱਥੇ ਉਹਦੇ ਵੱਡੇ ਖੱਡੇ ਹੁੰਦੇ ਆ ਉੱਤੇ ਗਟਕਾ ਪਾ ਕੇ ਉਹਨੂੰ ਲੇਵਲ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਇੱਕ ਤੋਂ ਸਵਾ ਇੰਚ ਜਿਹੜਾ ਮਾਲ ਹੁੰਦਾ, ਮੋਟੀ ਬਜਰੀ ਪੈਂਦੀ ਆ। ਉੱਨੀ ਨੰਬਰ ਵੀ ਨਵਾ ਇਸ ਤਰ੍ਹਾਂ ਇਹਨਾਂ ਦੇ ਹੁੰਦੇ ਆ, ਮਤਲਬ ਜਿਹੜੇ ਉਹ ਚਲੋ ਜੋ ਵੀ ਆਪਣੇ ਟੈਂਡਰ ਦੇ ਵਿੱਚ ਹੋਊਗਾ ਆਪਾਂ ਪਤਾ ਕਰ ਲਾਂਗੇ, ਉਹਦੇ ਵਿੱਚ ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਜਾ ਕੇ ਉੱਤੇ ਇੱਕ ਅੱਧਾ ਇੰਚ ਜਿਹੜਾ ਹੈਗਾ ਮਾਲ ਪੈਂਦਾ, ਬਿਲਕੁਲ ਕਲੀਅਰ ਜਿਹੜਾ ਉਹਨੂੰ ਪਲੇਨ ਕਰਦੇ ਆ ਉਹਨੂੰ ਵੀ ਕੋਈ ਖੱਡਾ ਵਗੈਰਾ ਨਾ ਰਵੇ, ਪਾਣੀ ਨਾ ਰੁਕੇ, ਜ਼ਿਆਦਾ ਲੁੱਕ ਪਾ ਕੇ ਪੈਂਦਾ।
ਤੇ ਇੱਥੇ ਤਾਂ ਤੁਸੀਂ ਮੈਨੂੰ ਲੱਗਦਾ ਤੁਹਾਡੇ ਪੱਤਰਕਾਰ ਵੀਰਾਂ ਨੇ ਰਾਤ ਦੇਖਿਆ ਵੀ ਆਹ ਇੱਕ ਉਂਗਲ ਦਾ ਪੋਟਾ ਵਿਸਵਾ ਕਿੰਨਾ ਕੁ ਹੁੰਦਾ, ਇੱਕ ਇੰਚ ਹੁੰਦਾ, ਇਹ ਵੀ ਅੱਧਾ ਸੜਕ ਹੀ ਸਾਫ਼ ਦਿਸੀ ਜਾਂਦੀ ਸੀ।
ਦੇਖੋ, ਦੇਖੇ ਦੀ ਗੱਲ ਹੋਰ ਹੈ, ਮੇਨ ਤਾਂ ਜਿਹੜੀ ਸਾਰਾ ਦੁੱਧ ਦਾ ਦੁੱਧ ਦੁੱਧ ਦਾ ਦੁੱਧ ਤਾਂ ਪਾਣੀ ਪਾਣੀ ਤਾਂ ਜਾਂਚ ਤੋਂ ਬਾਅਦ ਹੀ ਹੋਏਗਾ।
ਬਾਈ ਜੀ, ਵੀਡੀਓ ਪਈ ਆ।
ਤੁਸੀਂ ਜਾਂਚ ਦੀ ਮੰਗ ਕਰਦੇ ਹੋ?
ਹੋ ਸਕਦਾ ਉਹਦੀ।
ਮੰਗਦੇ ਆ ਜੀ, ਅਸੀਂ ਤਾਂ ਫਿਜ਼ੀਕਲ ਜਾਂਚ ਮੰਗਦੇ ਆ ਦੀ। ਮੈਂ ਡੀਸੀ ਮੈਡਮ ਨੂੰ ਵੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਨਾਲ, ਮੈਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹਦੀ ਇੱਕ ਟੀਮ ਦਾ ਗਠਨ ਕਰਕੇ ਇਹਦੀ ਫਿਜ਼ੀਕਲ ਜਾਂਚ ਕਰਾਓ, ਇਸ ਰੋਡ ਦੀ ਸੈਂਪਲ ਭਰਵਾਓ, ਇਹਦਾ ਫਿਜ਼ੀਕਲ ਜਾਂਚ ਕਰਾਓ, ਸੈਂਪਲ ਤੋਂ ਕਲੀਅਰ ਹੋ ਜਾਊਗਾ।
ਇਹਦੇ ਚ ਲਿਖਿਤ
ਬਾਈ ਜੀ, ਅਸੀਂ ਤਾਂ ਤੁਹਾਨੂੰ ਕਹਿੰਦੇ ਆ ਲਾਈਵ ਹੋ ਕੇ ਤੁਸੀਂ ਪੱਤਰਕਾਰ ਵੀਰ ਸਾਡੇ ਨਾਲ ਚੱਲੋ, ਅਸੀਂ ਫੁੱਟ ਬਾਈ ਫੁੱਟ ਦਾ ਏਰੀਆ ਤੁਹਾਨੂੰ ਪੱਟ ਕੇ ਉਹਦਾ ਸੈਂਪਲ ਦੇ ਦਿੰਦੇ ਆ ਬਜਰੀ ਦਾ। ਤੁਸੀਂ ਕਿਸੇ ਵੀ ਲੈਬ 'ਚ ਚੈੱਕ ਕਰਾ ਲਓ, ਜੇ ਉਹ ਇਹਨਾਂ ਦੇ ਆਪਦੇ ਜਿਹੜੇ ਮਤਲਬ ਉਹਦੇ ਪੈਰਾਮੀਟਰ ਹੈਗੇ ਉਹਦੇ ਖਰੀ ਉਤਰ ਜੇ ਤਾਂ।
ਇਹ ਜਿਹੜਾ ਘਪਲਾ ਕੀਤਾ ਜਾ ਠੇਕੇਦਾਰ ਵੱਲੋਂ ਕੀਤਾ ਜਾ ਰਿਹਾ ਕਿ ਅਧਿਕਾਰੀਆਂ ਦੀ ਮਿਲੀ ਭਗਤ ਹੈ?
ਇਹ ਤਾਂ ਬਾਈ ਹੁਣ ਜਦੋਂ ਜਾਂਚ ਹੋਊਗੀ ਤਾਂ ਉਹਦੇ 'ਚ ਕਲੀਅਰ ਹੋਊਗਾ ਵੀ ਕਿਹਦੀ ਮਿਲਾ ਭੁਗਤ ਹੈਗੀ ਆ। ਹੈ ਤਾਂ ਮਿਲਾ ਭੁਗਤੀ ਨਾ, ਕੋਈ ਨਾ ਕੋਈ ਤਾਂ ਮਿਲਾ ਭੁਗਤ ਹੋਈ ਆ ਜਿਹਦੇ ਵਜ੍ਹਾ ਨਾਲ ਇਹੋ ਜਿਹਾ ਮਾੜਾ ਕੰਮ ਕੀਤਾ ਗਿਆ। ਅੱਜ ਤੱਕ ਤੁਸੀਂ ਮੈਨੂੰ ਲੱਗਦਾ ਚਲੋ ਅਸੀਂ ਤਾਂ ਸ਼ਹਿਰ 'ਚ ਅੱਜ ਚਾਲੀ ਸਾਲ ਉਮਰ ਹੈ ਮੇਰੀ, ਤੇ ਅਸੀਂ ਤਾਂ ਸ਼ਹਿਰ 'ਚ ਵੀਹ ਸਾਲਾਂ ਦੇ ਹੋ ਕੇ ਆਉਣ ਲੱਗੇ ਹੋਵਾਂਗੇ, ਤੇ ਤੁਸੀਂ ਤਾਂ ਜੰਮੇ ਪਲੇ ਇੱਥੋਂ ਦੇ ਹੋ ਬਾਈ, ਕਦੇ ਇਹੋ ਜਿਹੇ ਇਤਿਹਾਸ 'ਚ ਸੜਕ ਬਣੀ ਸੀ ਇਹੋ ਜਿਹੀ? ਕਦੇ ਇਹੋ ਜਿਹਾ ਮਾੜੀ ਰੋਡ ਬਣੀ ਸੀ?
ਮੈਂ ਵੀ ਕੱਲ ਲਾਈਵ ਹੋਇਆ ਲਿਆ ਵੀ ਮੇਰੇ ਜਦੋਂ ਮੈਂ ਕੰਮ ਮੀਡੀਆ ਵਿੱਚ ਆਇਆ, ਵੀਹ ਸਾਲ ਦੇ ਕਰੀਬ ਦੇ ਵਿੱਚ ਕੋਈ ਸੜਕ ਪਹਿਲੀ ਵਾਰ ਬਣੀ ਹੈ।
ਹਾਂਜੀ, ਤੁਸੀਂ ਕਿਹਾ, ਤੁਸੀਂ ਖੁਦ ਕਿਹਾ ਬਾਈ ਜੀ, ਤੁਸੀਂ ਦੱਸੋ ਫਿਰ ਜੇ ਕਿਹਾ ਤਾਂ ਤੁਸੀਂ ਵੀ ਕੋਈ ਵਜਨ ਆਪਾਂ ਬਾਈ ਦੇਖਦੇ ਤਾਂ ਹਾਂ ਨਾ, ਆਪਾਂ ਸਮਾਜ 'ਚ ਵਿਚਰਦੇ ਹਾਂ, ਆਪਣਾ ਕੋਈ ਤਜਰਬਾ ਵੀ ਹੁੰਦਾ, ਇਕੱਲੇ ਆਪਾਂ ਕਿਤਾਬੀ ਕੀੜੇ ਤਾਂ ਹੈ ਨਹੀਂ ਕੋਈ ਆਪਣਾ।
ਹਾਂਜੀ।
ਹੁਣ ਇਕੱਠੇ ਹੋਏ ਹੋ ਤੁਸੀਂ, ਦੁਕਾਨਦਾਰਾਂ ਦੇ ਨਾਲ ਵੀ ਆਏ ਹੋ, ਸਮਾਜ ਸੇਵੀ ਵੀ ਜੁੜੇ ਹੋ, ਅਹ ਪਾਰਟੀ ਦੇ ਅਹੁਦੇਦਾਰ ਵੀ ਹੋ, ਅਗਲਾ ਕਦਮ ਤੁਸੀਂ ਕੀ ਉਠਾਉਣ ਜਾ ਰਹੇ ਹੋ?
ਹਾਂਜੀ ਬਾਈ ਜੀ, ਅਗਲਾ ਕਦਮ ਸਾਡਾ ਇਹੀ ਹੈ, ਇੱਕ ਤਾਂ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਜਿਹੜਾ ਹੈਗਾ ਰਿਟਨ ਦੇ ਵਿੱਚ ਦਿੰਨੇ ਆ ਦੀ ਸ਼ਿਕਾਇਤ, ਡੀਸੀ ਮੈਡਮ ਨੂੰ ਦਿੰਨੇ ਆ, ਬਾਕੀ ਜੋ ਇਹਨਾਂ ਦੇ ਈਓ ਸਾਹਿਬ ਹੈ ਇਹਨਾਂ ਨੂੰ ਸਾਰਿਆਂ ਨੂੰ ਦੇ ਕੇ ਅਸੀਂ ਇੱਕ ਤਾਂ ਫਿਜ਼ੀਕਲ ਜਾਂਚ ਦੀ ਮੰਗ ਕਰਦੇ ਆ ਔਰ ਇਹਦੀ ਜਾਂਚ ਦੀ ਮੰਗ ਕਰਦੇ ਹਾਂ, ਇਹਦੀ ਜਾਂਚ ਕੀਤੀ ਜਾਵੇ ਤਾਂ ਜੋ ਮਾਨ ਸਾਹਿਬ ਦੀ ਇਮਾਨਦਾਰੀ ਦੇ ਉੱਤੇ ਕੋਈ ਲੀਕ ਨਾ ਲੱਗ ਸਕੇ, ਸਰਕਾਰ ਦੇ ਉੱਤੇ ਅਕਸ ਦੇ ਸਰਕਾਰ ਦਾ ਅਕਸ ਨਾ ਖਰਾਬ ਹੋਵੇ। ਔਰ ਮਾਨ ਸਾਹਿਬ ਤੋਂ ਅਸੀਂ ਟਾਈਮ ਵੀ ਮੰਗਿਆ ਹੋਇਆ, ਟਾਈਮ ਲੈ ਰਹੇ ਹਾਂ, ਜਲਦ ਉਹਨਾਂ ਨੂੰ ਕੁਝ ਹੋਰ ਵੀ ਮੁੱਦੇ ਨੇ ਬੜੇ ਇਹ ਕਰਕੇ ਮਾਨ ਸਾਹਿਬ ਦੇ ਅਕਸ ਦੇ ਉੱਤੇ ਉਂਗਲ ਚੱਕੀ ਜਾਂਦੀ ਹੈ ਤਾਂ ਉਹਦੇ ਬਾਰੇ ਅਸੀਂ ਉਹਨਾਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ, ਕਰਾਵਾਂਗੇ। ਸੋ ਇਹ ਸਾਡੀ ਤਾਂ ਬੇਨਤੀ ਹੈ ਜੀ।